ਪਿੰਡ ਗੁੜੇ ਦੀ ਰਹਿਣ ਵਾਲੀ ਜਗਤਾਰ ਕੌਰ ਗਿੱਲ ਆਪਣੇ ਮਾਂ-ਬਾਪ ਦੇ ਨਾਲ 1994 ਦੇ ਵਿੱਚ ਕੈਨੇਡਾ ਦੇ ਵਿੱਚ ਮੂਵ ਹੋ ਜਾਂਦੀ ਆ। ਉਹ ਆਪਣੇ ਮਾਂ-ਬਾਪ ਦੀ ਸੰਸਕਾਰੀ ਧੀ ਸੀ ਤੇ ਉਹ ਬਹੁਤ ਹੀ ਹੋਣਹਾਰ ਸੀ। ਉਹ ਉੱਥੇ ਜੌਬ ਲੱਭ ਲੈਂਦੀ ਹੈ ਤੇ ਆਪਣੀ ਕਮਾਈ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰ 1997 ਦੇ ਵਿੱਚ ਉਹ ਆਪਣੇ ਮਾਂ-ਬਾਪ ਦੇ ਕਹਿਣ ਦੇ ਉੱਤੇ ਪੰਜਾਬ ਆਉਂਦੀ ਆ। ਪੰਜਾਬ ਦੇ ਵਿੱਚ ਉਸਦੇ ਮਾਂ-ਬਾਪ ਨੂੰ ਇੱਕ ਗਰੀਬ ਘਰ ਦਾ ਮੁੰਡਾ ਪਸੰਦ ਆਉਂਦਾ ਹੈ, ਜਿਸ ਦਾ ਨਾਂ ਸੀ ਭੁਪਿੰਦਰ ਸਿੰਘ ਗਿੱਲ। ਦੋਨੇ ਜਣੇ ਵਿਆਹ ਦੇ ਬੰਧਨਾਂ 'ਚ ਬੱਝ ਜਾਂਦੇ ਨੇ ਤੇ ਵਾਪਸ ਕੈਨੇਡਾ ਜਾ ਕੇ ਰਹਿਣ ਲੱਗਦੇ ਨੇ, ਜਿੱਥੇ ਭੁਪਿੰਦਰ ਸਿੰਘ ਗਿੱਲ ਨੂੰ ਇੱਕ ਬੱਸ ਕੰਪਨੀ ਦੇ ਵਿੱਚ ਜੌਬ ਮਿਲ ਜਾਂਦੀ ਹੈ, ਯਾਨੀ ਕਿ ਟਰਾਂਸਪੋਰਟ ਦੇ ਵਿੱਚ ਜੌਬ ਮਿਲ ਜਾਂਦੀ ਹੈ ਤੇ ਉਹ ਆਪਣੀ ਜੌਬ ਸ਼ੁਰੂ ਕਰ ਦਿੰਦਾ ਹੈ। ਉਸੇ ਥਾਂ ਹੀ ਜਗਤਾਰ ਕੌਰ ਗਿੱਲ ਨੂੰ ਇਲੈਕਟ੍ਰੀਕਲ ਕੰਪਨੀ ਦੇ ਵਿੱਚ ਜੌਬ ਮਿਲ ਜਾਂਦੀ ਹੈ। ਦੋਨੇ ਬਹੁਤ ਸੋਹਣੀ ਕਮਾਈ ਕਰਨੀ ਸ਼ੁਰੂ ਕਰ ਦਿੰਦੇ ਆ। ਨਾਲ ਦੀ ਨਾਲ ਉਹ ਨਿੱਕੇ ਮੋਟੇ ਹੋਰ ਕਾਰੋਬਾਰ ਵੀ ਕਰ ਰਹੇ ਸਨ ਤੇ ਜਲਦੀ ਹੀ ottawa ਸ਼ਹਿਰ ਦੇ ਇੱਕ ਸਬਰਬ ਦੇ ਵਿੱਚ, ਜਿਹੜਾ ਕਿ barrhaven ਸੀ, ਉਹਨਾਂ ਨੂੰ ਸਾਊਥ ਸਾਈਡ ਉੱਥੇ ਘਰ ਮਿਲ ਜਾਂਦਾ ਹੈ। ਦੋਨੇ ਉਸ ਘਰ ਦੇ ਵਿੱਚ ਰਾਜੀ ਖੁਸ਼ੀ ਰਹਿਣ ਲੱਗਦੇ ਨੇ। ਉਹਨਾਂ ਦਾ ਜੀਵਨ ਬਹੁਤ ਹੀ ਖੁਸ਼ੀ-ਖੁਸ਼ੀ ਬਤੀਤ ਹੋ ਰਿਹਾ ਸੀ। ਇਸੇ ਦੌਰਾਨ ਹੀ ਉਹਨਾਂ ਦੇ ਤਿੰਨ ਬੱਚੇ ਜਨਮ ਲੈਂਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਕੁੜੀਆਂ ਸਨ। ਇੱਕ ਦੀ ਉਮਰ 15 ਸਾਲ, ਇੱਕ ਦੀ ਉਮਰ 10 ਸਾਲ ਤੇ ਇੱਕ ਉਹਨਾਂ ਦੇ ਮੁੰਡਾ ਸੀ ਜਿਸ ਦੀ ਉਮਰ ਉਸ ਟਾਈਮ 8 ਸਾਲ ਸੀ। ਵੱਡੀ ਲੜਕੀ ਜਿਸ ਦਾ ਨਾਂ ਦਿਲਪ੍ਰੀਤ ਕੌਰ ਸੀ, ਉਸ ਦਾ ਆਪਣੇ ਮਾਂ-ਬਾਪ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਉਸ ਦੀ ਮਾਂ ਦਾ ਕੁਝ ਵੀ ਦੁਖਦਾ ਤਾਂ ਉਹ ਉਸੇ ਟਾਈਮ ਹੀ ਆਪਣੀ ਮਾਂ ਦੀ ਹੈਲਪ ਕਰਨ ਲਈ ਤਿਆਰ ਰਹਿੰਦੀ ਸੀ। ਇਸੇ ਦੌਰਾਨ ਹੀ 29 ਜਨਵਰੀ 2014 ਆ ਜਾਂਦਾ ਹੈ, ਯਾਨੀ ਕਿ ਭੁਪਿੰਦਰ ਗਿੱਲ ਤੇ jagtar gill ਦੇ ਵਿਆਹ ਨੂੰ 17 ਸਾਲ ਹੋ ਚੁੱਕੇ ਸਨ ਉਸ ਦਿਨ ਤੇ ਉਹਨਾਂ ਦੀ 17ਵੀਂ ਐਨੀਵਰਸਰੀ ਸੀ। ਇਸੇ ਦੌਰਾਨ ਹੀ jagtar gill, ਜਿਸ ਦਾ ਇੱਕ ਦਿਨ ਪਹਿਲਾਂ ਹੀ ਹਰਨੀਆਂ ਦਾ ਆਪਰੇਸ਼ਨ ਹੋਇਆ ਸੀ ਤੇ ਡਾਕਟਰ ਨੇ ਉਸ ਨੂੰ ਲਗਭਗ 2 ਵੀਕਾਂ ਦੀ ਬੈੱਡ ਰੈਸਟ ਦੇ ਲਈ ਵੀ ਕਿਹਾ ਸੀ, ਤੇ ਉਹ ਆਪਣੇ ਘਰ ਲਿਵਿੰਗ ਰੂਮ ਦੇ ਵਿੱਚ ਸੋਫੇ ਦੇ ਉੱਤੇ ਪਈ ਸੀ ਤੇ ਉਸੇ ਥਾਂ ਹੀ ਭੁਪਿੰਦਰ ਗਿੱਲ ਵੀ ਉਸ ਦਿਨ ਘਰ ਸੀ ਤੇ ਉਸ ਦੀ ਵੱਡੀ ਲੜਕੀ ਦਿਲਪ੍ਰੀਤ ਕੌਰ ਵੀ ਉਸ ਦਿਨ ਘਰ ਸੀ। ਉਹ ਦੋਨੇ ਜਣੇ, ਯਾਨੀ ਕਿ ਦਿਲਪ੍ਰੀਤ ਕੌਰ ਤੇ ਉਸ ਦਾ ਬਾਪ ਭੁਪਿੰਦਰ ਗਿੱਲ, ਆਪਣੀ ਘਰਵਾਲੀ ਦੇ ਲਈ ਸ਼ਾਪਿੰਗ ਕਰਨ ਨੇੜੇ ਹੀ ਇੱਕ ਸਟੋਰ ਦੇ ਵਿੱਚ ਜਾਂਦੇ ਆ। ਉਹਨਾਂ ਨੇ ਲਗਭਗ 11 ਵਜੇ ਘਰ ਛੱਡਿਆ ਸੀ ਤੇ ਉਹ ਸਟੋਰ ਦੇ ਵਿੱਚ ਪਹੁੰਚਦੇ ਆ, ਉੱਥੇ ਸ਼ਾਪਿੰਗ ਕਰਦੇ ਆ ਤੇ ਲਗਭਗ 2 ਘੰਟਿਆਂ ਬਾਅਦ, ਯਾਨੀ ਕਿ ਦੁਪਹਿਰ ਦੇ 1 ਵਜੇ ਵਾਪਸ ਆਪਣੇ ਘਰ ਆਉਂਦੇ ਆ। ਜਿੱਦਾਂ ਹੀ ਘਰ ਦੇ ਦਰਵਾਜ਼ੇ ਦੇ ਉੱਤੇ ਉਹ ਪਹੁੰਚਦੇ ਆ, ਉਹ ਦੇਖਦੇ ਆ ਕਿ ਘਰ ਦਾ ਮੇਨ ਡੋਰ ਖੁੱਲ੍ਹਿਆ ਹੋਇਆ ਏ। ਦਿਲਪ੍ਰੀਤ ਕੌਰ ਜਿੱਦਾਂ ਘਰ ਦੇ ਵਿੱਚ ਸਭ ਤੋਂ ਪਹਿਲਾਂ ਐਂਟਰ ਹੁੰਦੀ ਆ ਤਾਂ ਉਹ ਦੇਖਦੀ ਆ ਕਿ ਉਸਦੀ ਮਾਂ ਸੋਫੇ ਦੇ ਉੱਤੋਂ ਡਿੱਗੀ ਹੋਈ ਪਈ ਆ। ਜਿੱਦਾਂ ਹੀ ਉਹ ਭੱਜ ਕੇ ਆਪਣੀ ਮਾਂ ਵੱਲ ਜਾਂਦੀ ਆ ਤਾਂ ਆਪਣੀ ਮਾਂ ਨੂੰ ਦੇਖ ਕੇ ਉਸਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਕਿਉਂਕਿ ਉਸ ਦੀ ਮਾਂ ਖੂਨ ਦੇ ਨਾਲ ਲੱਥ-ਪੱਥ ਹੋਈ ਪਈ ਸੀ। ਇਸ ਤੋਂ ਬਾਅਦ ਦਿਲਪ੍ਰੀਤ ਕੌਰ ਪੁਲਿਸ ਨੂੰ ਫੋਨ ਕਰਨ ਦੇ ਲਈ ਦੌੜਦੀ ਹੈ। ਉਹ ਦੇਖਦੀ ਆ ਕਿ ਘਰ ਦੀਆਂ ਸਾਰੀਆਂ ਤਾਰਾਂ ਕੱਟੀਆਂ ਹੋਈਆਂ ਨੇ ਤੇ ਉਹ ਪੁਲਿਸ ਨੂੰ ਫੋਨ ਨਹੀਂ ਕਰ ਪਾਉਂਦੀ। ਬਾਅਦ ਦੇ ਵਿੱਚ ਕਿਵੇਂ ਨਾ ਕਿਵੇਂ ਕਰਕੇ ਉਸ ਦੁਆਰਾ ਪੁਲਿਸ ਨੂੰ ਕਾਲ ਕੀਤੀ ਜਾਂਦੀ ਆ ਤੇ ਥੋੜੇ ਟਾਈਮ ਬਾਅਦ ਹੀ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਲਾਸ਼ ਕੋਲੋਂ DNA collect ਕਰ ਲੈਂਦੀ ਆ। ਜਿੱਦਾਂ ਹੀ ਪੁਲਿਸ DNA collect ਕਰਕੇ ਹਟਦੀ ਆ ਤਾਂ ਪੁਲਿਸ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਆ। ਤਾਂ ਉਹ ਦੇਖਦੇ ਆ ਕਿ ਜਗਤਾਰ ਕੌਰ ਗਿੱਲ ਦੇ ਸਿਰ ਦੇ ਉੱਤੇ ਰੋਡਾਂ ਦੇ ਨਾਲ ਵਾਰ ਕੀਤਾ ਗਿਆ ਹੈ ਤੇ ਬਾਅਦ ਦੇ ਵਿੱਚ ਉਸ ਦਾ ਗਲਾ ਕਿਸੇ ਤਿੱਖੀ ਚੀਜ਼ ਦੇ ਨਾਲ ਕੱਟਿਆ ਗਿਆ ਹੈ। ਪੁਲਿਸ ਸਾਰੇ ਘਰ ਨੂੰ ਸੀਜ਼ ਕਰ ਦਿੰਦੀ ਆ, ਉਹ ਸਾਰੇ ਪਰਿਵਾਰ ਨੂੰ ਘਰ ਤੋਂ ਬਾਹਰ ਕੱਢ ਦਿੰਦੀ ਆ ਤੇ ਉਹ ਵਾਰੰਟ ਲੈ ਕੇ ਉਹ ਘਰ ਦੀ ਜਾਂਚ ਸ਼ੁਰੂ ਕਰ ਦਿੰਦੀ ਆ। ਜਾਂਚ ਦੇ ਵਿੱਚ ਪੁਲਿਸ ਦੇ ਸਾਹਮਣੇ ਇੱਕ ਰੋਡ ਆਉਂਦੀ ਆ ਜੋ ਕਿ ਇੱਕ ਕ੍ਰਿਸਮਸ ਦੇ ਟਰੀ ਦੇ ਵਿੱਚ ਲੁਕਾਈ ਹੋਈ ਸੀ। ਇਹ ਰੋਡ ਜੋ ਆਪਣੀ ਵੇਟ ਰੋਡ ਹੁੰਦੀ ਆ ਭਾਰ ਨੂੰ ਚੱਕਣ ਦੇ ਵਾਸਤੇ, ਉਹ ਰੋਡ ਸੀ ਤੇ ਸਿੰਕ ਦੇ ਵਿੱਚ ਵੀ, ਕਿਚਨ ਦੇ ਵਿੱਚ ਉੱਥੇ ਵੀ ਚਾਕੂ ਪਏ ਸੀ ਜਿਨ੍ਹਾਂ ਦੇ ਉੱਤੇ ਖੂਨ ਲੱਗਿਆ ਹੋਇਆ ਸੀ। ਇਹਨਾਂ ਦੇ ਵਿੱਚੋਂ ਜ਼ਿਆਦਾ ਮਾਤਰਾ ਦੇ ਵਿੱਚ ਖੂਨ ਤਾਂ ਜਗਤਾਰ ਕੌਰ ਗਿੱਲ ਦਾ ਹੀ ਸੀ, ਪਰ ਪੁਲਿਸ ਨੂੰ ਉੱਥੇ ਹੋਰ ਵੀ ਖੂਨ ਦੇ ਧੱਬੇ ਮਿਲਦੇ ਆ ਜੋ ਕਿ ਅਸਲ ਦੇ ਵਿੱਚ ਜਗਤਾਰ ਕੌਰ ਗਿੱਲ ਦੇ ਨਹੀਂ ਸਨ। ਪੁਲਿਸ ਉਸ ਨੂੰ ਵੀ ਕਲੈਕਟ ਕਰ ਲੈਂਦੀ ਆ, ਪਰ ਪੁਲਿਸ ਇੱਕ ਸਕੀਮ ਲਾਉਂਦੀ ਆ, ਉਹ ਉਸੇ ਰੋਡ ਨੂੰ ਉਸੇ ਜਗ੍ਹਾ ਰਹਿਣ ਦਿੰਦੀ ਆ, ਉਹ ਨਹੀਂ ਚੱਕਦੇ ਉਸ ਰੋਡ ਨੂੰ ਤੇ ਉਸੇ ਜਗ੍ਹਾ ਤੇ ਉਹ ਇੱਕ ਕੈਮਰਾ ਫਿੱਟ ਕਰ ਦਿੰਦੇ ਨੇ। ਇਸ ਤੋਂ ਬਾਅਦ ਉਹ ਭੁਪਿੰਦਰ ਸਿੰਘ ਗਿੱਲ ਤੇ ਉਸਦੇ ਬਾਕੀ ਬੱਚਿਆਂ ਨੂੰ ਘਰ ਆਉਣ ਦੀ ਪਰਮਿਸ਼ਨ ਦੇ ਦਿੰਦੇ ਨੇ। ਜਿੱਦਾਂ ਹੀ ਉਹ ਘਰ ਪਹੁੰਚਦੇ ਨੇ ਤਾਂ ਭੁਪਿੰਦਰ ਸਿੱਧਾ ਉਸ ਸਟੋਰ ਦੇ ਵਿੱਚ ਜਾਂਦਾ ਏ ਜਿੱਥੇ ਉਹ ਟਰੀ ਸੀ ਤੇ ਉਹ ਉਸ ਟਰੀ ਦੇ ਵਿੱਚੋਂ ਰੋਡ ਕੱਢਦਾ ਏ ਤੇ ਰੋਡ ਚੱਕ ਕੇ ਉਹ ਬਹੁਤ ਦੂਰ, ਯਾਨੀ ਕਿ ਘਰ ਤੋਂ 4-5 ਕਿਲੋਮੀਟਰ ਸੁੱਟਿਆ ਹੁੰਦਾ ਏ। ਪੁਲਿਸ ਇਹ ਸਭ ਕੁਝ ਦੇਖ ਰਹੀ ਸੀ, ਪੁਲਿਸ ਉਸ ਦਾ ਪਿੱਛਾ ਵੀ ਕਰ ਰਹੀ ਸੀ ਤੇ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਹੈ। ਉਹ ਇਸ ਤੋਂ ਬਾਅਦ ਭੁਪਿੰਦਰ ਸਿੰਘ ਗਿੱਲ ਤੋਂ ਪੁੱਛਗਿੱਛ ਸ਼ੁਰੂ ਕਰਦੇ ਆ ਤਾਂ ਉਹ ਦੱਸਦਾ ਹੈ ਕਿ ਜਦੋਂ ਉਹ ਆਪਣੀ ਬੇਟੀ ਦਿਲਪ੍ਰੀਤ ਕੌਰ ਦੇ ਨਾਲ ਘਰ ਆਇਆ ਸੀ ਤਾਂ ਇਸ ਰੋਡ ਦੇ ਉੱਤੇ ਉਸਦੇ ਹੱਥ ਲੱਗ ਗਏ ਸਨ ਤੇ ਜੋ ਸਿੰਕ ਦੇ ਵਿੱਚ ਚਾਕੂ ਵੀ ਪਏ ਆ ਉਹਨਾਂ ਦੇ ਉੱਤੇ ਵੀ ਉਸਦੇ ਹੱਥ ਲੱਗ ਗਏ ਸਨ, ਜਿਸ ਕਰਕੇ ਉਸਨੂੰ ਇਦਾਂ ਸੀ ਕਿ ਪੁਲਿਸ ਨੂੰ ਉਸਦੇ ਉੱਤੇ ਹੀ ਸ਼ੱਕ ਹੋ ਜਾਵੇਗਾ ਕਿ ਇਸਨੇ ਹੀ ਸਭ ਕੁਝ ਕੀਤਾ ਹੈ। ਜਦ ਕਿ ਭੁਪਿੰਦਰ ਸਿੰਘ ਗਿੱਲ ਇਹ ਕਹਿ ਰਿਹਾ ਸੀ ਕਿ ਇਹ ਸਭ ਕੁਝ ਸੱਚ ਨਹੀਂ ਹੈ, ਉਸਨੇ ਸਿਰਫ ਡਰਦੇ ਨੇ ਇਹ ਸਭ ਕੁਝ ਕੀਤਾ ਹੈ। ਪਰ ਪੁਲਿਸ ਜਦੋਂ ਵੀ ਕਤਲ ਹੁੰਦਾ ਹੈ, ਪੁਲਿਸ ਦਾ ਸਭ ਤੋਂ ਪਹਿਲਾ ਸ਼ੱਕ ਉਸੇ ਪਰਿਵਾਰ ਦੇ ਜੀਆਂ ਦੇ ਉੱਤੇ ਹੀ ਜਾਂਦਾ ਹੈ ਤੇ ਜਗਤਾਰ ਕੌਰ ਗਿੱਲ ਦੇ ਕੇਸ ਦੇ ਵਿੱਚ ਉਸ ਦਾ ਘਰ ਵਾਲਾ ਭੁਪਿੰਦਰ ਸਿੰਘ ਗਿੱਲ ਸੀ। ਪੁਲਿਸ ਉਸ ਦਾ ਫੋਨ ਟਰੇਸ ਕਰਨਾ ਸ਼ੁਰੂ ਕਰ ਦਿੰਦੀ ਹੈ। ਫੋਨ ਟਰੇਸ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਲਗਭਗ ਪਿਛਲੇ 1 ਮਹੀਨੇ ਦੇ ਵਿੱਚ 200 ਤੋਂ 300 ਕਾਲਾਂ ਹੋਈਆਂ ਨੇ ਉੱਥੋਂ ਦੀ ਹੀ ਰਹਿਣ ਵਾਲੀ ਗੁਰਪ੍ਰੀਤ ਕੌਰ ਦੇ ਨਾਲ।
ਗੁਰਪ੍ਰੀਤ ਕੌਰ ਅਸਲ ਦੇ ਵਿੱਚ ਪੰਜਾਬ ਦੀ ਰਹਿਣ ਵਾਲੀ ਸੀ, ਪਰ ਉਹ ਬਚਪਨ ਦੇ ਵਿੱਚ ਹੀ ਕੈਨੇਡਾ ਚਲੀ ਗਈ ਸੀ ਤੇ ਬਾਅਦ ਦੇ ਵਿੱਚ ਉਹ ਉੱਥੇ ਇੱਕ ਗੋਰੇ ਨਾਲ ਵਿਆਹ ਕਰਾ ਲੈਂਦੀ ਆ, ਜਿਸ ਤੋਂ ਬਾਅਦ ਉਹ ਗੁਰਪ੍ਰੀਤ ਕੌਰ ਤੋਂ gupreet ronald ਬਣ ਜਾਂਦੀ ਆ। ਉਹ ਇੱਕ ਜੇਸਨ ਨਾਂ ਦੇ ਗੋਰੇ ਨਾਲ ਵਿਆਹ ਕਰਾਉਂਦੀ ਆ। ਉਸ ਦੇ ਨਾਲ ਭੁਪਿੰਦਰ ਸਿੰਘ ਗਿੱਲ ਦੀਆਂ ਲਗਭਗ 200 ਤੋਂ 300 ਕਾਲਾਂ ਸੀ, ਜਿਸ ਤੋਂ ਪੁਲਿਸ ਨੂੰ ਕੁਝ ਸ਼ੱਕ ਹੁੰਦਾ ਹੈ। ਇਸ ਤੋਂ ਬਾਅਦ ਉਹ gupreet ronald ਨੂੰ ਪੁੱਛਗਿੱਛ ਦੇ ਲਈ ਬੁਲਾਉਂਦੇ ਆ ਤਾਂ ਉਹ ਦੱਸਦੀ ਆ ਕਿ ਉਸ ਦਿਨ ਉਹ ਆਪਣੇ ਘਰ ਹੀ ਸੀ, ਉਸਨੇ ਕੁਝ ਵੀ ਨਹੀਂ ਕੀਤਾ। ਥੋੜਾ ਟਾਈਮ ਉਹ ਆਪਣੇ ਘਰ ਰਹੀ ਤੇ ਇਸ ਤੋਂ ਬਾਅਦ ਉਹ ਸ਼ਾਪਿੰਗ ਕਰਨ ਦੇ ਲਈ ਇੱਕ ਸਟੋਰ ਦੇ ਵਿੱਚ ਚਲੀ ਗਈ, ਜਿੱਥੇ ਉਸ ਨੂੰ ਬਾਅਦ ਦੇ ਵਿੱਚ ਭੁਪਿੰਦਰ ਸਿੰਘ ਗਿੱਲ ਤੇ ਉਸ ਦੀ ਬੇਟੀ ਵੀ ਮਿਲੇ ਸਨ। ਇਸ ਤੋਂ ਬਾਅਦ ਉਹ ਆਪਣੇ ਘਰ ਆ ਗਈ ਤੇ ਸਾਰਾ ਦਿਨ ਉਸਨੇ ਘਰ ਦੇ ਵਿੱਚ ਹੀ ਬੈਠ ਕੇ ਆਰਾਮ ਕੀਤਾ। ਪਰ ਹੁਣ ਪੁਲਿਸ ਚਾਹੁੰਦੀ ਸੀ ਕਿ ਜੋ ਉਹਨਾਂ ਨੂੰ DNA ਮਿਲਿਆ ਹੈ ਉਹ ਉਸ ਦੀ ਜਾਂਚ ਸ਼ੁਰੂ ਕਰਨ। ਪੁਲਿਸ DNA ਦੇ ਵਿੱਚ ਪਾਉਂਦੀ ਆ ਕਿ ਇਹ ਜੋ ਖੂਨ ਹੈ ਉਹ ਭੁਪਿੰਦਰ ਸਿੰਘ ਗਿੱਲ ਦਾ ਨਹੀਂ ਹੈ, ਪਰ ਉਹਨਾਂ ਨੂੰ ਦੂਸਰਾ ਸ਼ੱਕ ਗੁਰਪ੍ਰੀਤ ਕੌਰ ਜਾਂ ਕਹੀਏ gupreet ronald ਦੇ ਉੱਤੇ ਸੀ। ਉਹ ਕਿਵੇਂ ਨਾ ਕਿਵੇਂ ਉਸ ਦਾ DNA ਲੈਣਾ ਚਾਹੁੰਦੇ ਸਨ। ਉਹਨਾਂ ਨੇ ਉਸ ਨੂੰ ਕਿਹਾ ਕਿ ਉਹ ਬਹੁਤ ਸਾਰਾ ਇਨਾਮ ਜਿੱਤ ਚੁੱਕੀ ਆ ਤੇ ਜਿਸ ਕਰਕੇ ਉਸ ਨੂੰ ਇੱਕ ਲੈਟਰ ਦੇਣਾ ਪਵੇਗਾ, ਜਿਸ ਤੋਂ ਬਾਅਦ ਉਸ ਨੂੰ ਉਹ ਇਨਾਮ ਮਿਲ ਜਾਵੇਗਾ। gupreet ronald ਇਸ ਜਾਲ ਦੇ ਵਿੱਚ ਫਸ ਜਾਂਦੀ ਆ ਤੇ ਪੁਲਿਸ ਉਸ ਦਾ DNA collect ਕਰ ਲੈਂਦੀ ਆ ਤੇ DNA ਤੋਂ ਬਾਅਦ ਪਤਾ ਲੱਗਦਾ ਹੈ ਕਿ ਜੋ ਉਹ ਖੂਨ ਉਸ ਰੋਡ ਦੇ ਉੱਤੇ ਲੱਗਿਆ ਸੀ ਉਹ ਅਸਲ ਦੇ ਵਿੱਚ gupreet ronald ਦਾ ਹੀ ਸੀ। ਪਰ ਪੁਲਿਸ ਦਾ ਇਸ ਸਭ ਦੇ ਨਾਲ ਲਿੰਕ ਨਹੀਂ ਸੀ ਜੁੜ ਰਿਹਾ। ਪੁਲਿਸ ਆਪਣੀ ਜਾਂਚ ਜਾਰੀ ਰੱਖਦੀ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਗਤਾਰ ਕੌਰ ਗਿੱਲ ਤੇ ਭੁਪਿੰਦਰ ਸਿੰਘ ਗਿੱਲ ਦੇ ਵਿਚਕਾਰ ਰਿਸ਼ਤੇ ਕਾਫੀ ਵਧੀਆ ਨਹੀਂ ਸਨ, ਪਰ gupreet ronald ਦੇ ਭੁਪਿੰਦਰ ਸਿੰਘ ਨਾਲ ਰਿਸ਼ਤੇ ਬਹੁਤ ਹੀ ਜ਼ਿਆਦਾ ਨਜ਼ਦੀਕ ਸਨ, ਯਾਨੀ ਕਿ ਉਹ ਪਿਛਲੇ 3 ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਸਨ। ਇਹ ਰਿਲੇਸ਼ਨ ਦੇ ਵਿੱਚ ਉਹ ਉਸੇ ਟਰਾਂਸਪੋਰਟ ਤੋਂ ਆਏ ਜਿੱਥੇ ਭੁਪਿੰਦਰ ਸਿੰਘ ਜੌਬ ਕਰਦਾ ਸੀ, ਉਸੇ ਜਗ੍ਹਾ ਹੀ gupreet ronald ਵੀ ਜੌਬ ਕਰਦੀ ਸੀ, ਜਿੱਥੋਂ ਉਹ ਦੋਨੇ ਰਿਲੇਸ਼ਨ ਦੇ ਵਿੱਚ ਆ ਜਾਂਦੇ ਨੇ ਤੇ ਇਹ ਲੋਕ ਆਪਣੀ ਜ਼ਿੰਦਗੀ ਇਕੱਠੇ ਬਿਤਾਉਣਾ ਚਾਹੁੰਦੇ ਸਨ, ਜਿਸ ਕਰਕੇ ਉਹਨਾਂ ਨੇ ਜਗਤਾਰ ਕੌਰ ਗਿੱਲ ਨੂੰ ਰਸਤੇ ਤੋਂ ਹਟਾਉਣਾ ਜ਼ਰੂਰੀ ਸਮਝਿਆ। ਇਹ ਸਭ ਦੀ ਜਾਂਚ ਚੱਲ ਰਹੀ ਸੀ ਤਾਂ ਪੁਲਿਸ ਉਹਨਾਂ ਨੂੰ ਪੁੱਛਦੀ ਹੈ ਕਿ ਉਹਨਾਂ ਨੇ ਉਹ ਦਿਨ ਹੀ ਕਿਉਂ ਚੁਣਿਆ, ਤਾਂ ਉਹ ਦੱਸਦੇ ਆ ਕਿ ਉਹ ਇਸ ਸਭ ਦੀ ਪਲੈਨਿੰਗ ਲਗਭਗ 3 ਮਹੀਨੇ ਪਹਿਲਾਂ ਤੋਂ ਕਰ ਰਹੇ ਸਨ। ਪਰ ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਜਗਤਾਰ ਕੌਰ ਦੀਆਂ ਹਰਨੀਆਂ ਦਾ ਆਪਰੇਸ਼ਨ ਹੈ ਤਾਂ ਉਹ ਸੋਚ ਲੈਂਦੇ ਆ ਕਿ ਉਹ ਇਸੇ ਦਿਨਾਂ ਦੌਰਾਨ ਹੀ ਉਸ ਦਾ ਕਤਲ ਕਰਨਗੇ, ਕਿਉਂਕਿ ਜਗਤਾਰ ਕੌਰ ਗਿੱਲ ਉਸ ਦਿਨਾਂ ਦੇ ਵਿੱਚ ਬਹੁਤੀ ਸਟਰੋਂਗ ਨਹੀਂ ਸੀ ਤੇ ਡਾਕਟਰ ਨੇ ਉਸ ਨੂੰ ਰੈਸਟ ਦੇ ਲਈ ਕਿਹਾ ਸੀ, ਜਿਸ ਕਰਕੇ ਉਹ ਬੈੱਡ ਦੇ ਉੱਤੇ ਆਰਾਮ ਕਰ ਰਹੀ ਸੀ। ਤੇ ਇਸੇ ਟਾਈਮ ਹੀ ਭੁਪਿੰਦਰ ਸਿੰਘ ਗਿੱਲ ਘਰੋਂ ਨਿਕਲਦਾ ਹੈ। ਰਸਤੇ ਦੇ ਵਿੱਚ ਹੀ ਗੁਰਪ੍ਰੀਤ ਕੌਰ ਰੋਨਾਲਡ ਦਾ ਘਰ ਪੈਂਦਾ ਸੀ। ਉਹ ਉਸ ਨੂੰ ਸਾਈਨ ਦਿੰਦਾ ਹੈ ਕਿ ਉਹ ਹੁਣ ਘਰ ਜਾ ਸਕਦੀ ਹੈ ਤੇ ਭੁਪਿੰਦਰ ਸਿੰਘ ਗਿੱਲ ਇਸੇ ਦੌਰਾਨ ਹੀ ਘਰ ਦਾ ਗੇਟ ਖੁੱਲ੍ਹਾ ਛੱਡ ਕੇ ਗਿਆ ਸੀ ਤੇ ਗੇਟ ਦੇ ਪਿੱਛੇ ਹੀ ਉਹ ਰੋਡ ਛੱਡ ਕੇ ਗਿਆ ਸੀ। gupreet ronald ਘਰ ਦੇ ਵਿੱਚ ਦਾਖਲ ਹੁੰਦੀ ਹੈ ਤੇ ਉਹ ਲਗਭਗ 15 ਤੋਂ 20 ਵਾਰ ਜਗਤਾਰ ਕੌਰ ਗਿੱਲ ਦੇ ਸਿਰ ਤੇ ਕਰਦੀ ਹੈ ਪਰ gupreet ronald ਦੇ ਦੱਸਣ ਮੁਤਾਬਕ ਫਿਰ ਵੀ ਜਗਤਾਰ ਕੌਰ ਗਿੱਲ ਦੀਆਂ ਸਾਹਾਂ ਦੀ ਡੋਰ ਨਹੀਂ ਸੀ ਟੁੱਟੀ, ਜਿਸ ਤੋਂ ਬਾਅਦ ਉਹ ਕਿਚਨ ਦੇ ਵਿੱਚ ਜਾਂਦੀ ਹੈ, ਉੱਥੋਂ ਚਾਕੂ ਚੱਕਦੀ ਹੈ ਤੇ ਉਸ ਦਾ ਗਲਾ ਕੱਟ ਦਿੰਦੀ ਹੈ। ਇਹ ਗਲਾ ਜਾਂ ਫਿਰ ਸਿਰ ਤੇ ਵਾਰ ਇੰਨੇ ਭੈੜੇ ਤਰੀਕੇ ਨਾਲ ਹੋਏ ਸਨ ਕਿ ਜਦੋਂ ਜਗਤਾਰ ਕੌਰ ਗਿੱਲ ਦਾ ਭੋਗ ਪਿਆ ਸੀ ਤਾਂ ਪੁਲਿਸ ਨੇ ਤੇ ਉਸਦੇ ਮਾਂ-ਬਾਪ ਨੇ ਉਸ ਦਾ ਲਾਸ਼ ਵਾਲਾ ਬਾਕਸ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ ਸਭ ਲੋਕਾਂ ਨੂੰ। ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਤਲ ਕਿੰਨੇ ਬੁਰੇ ਤਰੀਕੇ ਨਾਲ ਕੀਤਾ ਗਿਆ ਸੀ। ਪੁਲਿਸ ਦੋਨਾਂ ਨੂੰ ਫੜ ਕੇ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ, ਪਰ ਇਸ ਸਭ ਦੇ ਵਿੱਚ ਪੁਲਿਸ ਨੇ ਬਹੁਤ ਹੀ ਜ਼ਿਆਦਾ ਟਾਈਮ ਲਿਆ ਸੀ। ਇਹ ਕਤਲ 2014 ਦੇ ਵਿੱਚ ਹੁੰਦਾ ਹੈ, ਪਰ 7 ਅਪ੍ਰੈਲ 2016 ਨੂੰ gupreet ronald ਨੂੰ ਅਰੈਸਟ ਕੀਤਾ ਜਾਂਦਾ ਹੈ ਤੇ 13 ਅਪ੍ਰੈਲ 2016 ਨੂੰ ਭੁਪਿੰਦਰ ਨੂੰ ਅਰੈਸਟ ਕੀਤਾ ਜਾਂਦਾ ਹੈ। ਮਈ ਦੇ ਵਿੱਚ ਉਹਨਾਂ ਦੀ ਕੋਰਟ ਹੈਰਿੰਗ ਸ਼ੁਰੂ ਹੁੰਦੀ ਹੈ ਤੇ 20 ਅਪ੍ਰੈਲ 2016 ਦੇ ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਫਰਵਰੀ 2019 ਦੇ ਵਿੱਚ ਉਹ ਫਿਰ ਅਪੀਲ ਕਰਦੇ ਆ ਕਿ ਇਹ ਸਭ ਉਹਨਾਂ ਨੇ ਨਹੀਂ ਕੀਤਾ ਤੇ ਕੇਸ ਦੁਬਾਰਾ ਰੀਓਪਨ ਹੋ ਜਾਂਦਾ ਹੈ। ਪਰ ਉਸੇ ਸਮੇਂ ਦੌਰਾਨ ਹੀ ਕਰੋਨਾ ਆਉਂਦਾ ਹੈ ਤੇ ਜਿਸ ਕਰਕੇ ਇਹ ਕੇਸ ਡਿਲੇ ਤੇ ਡਿਲੇ ਹੁੰਦਾ ਰਹਿੰਦਾ ਹੈ। ਫਰਵਰੀ 2021 ਦੇ ਵਿੱਚ ਜਦੋਂ ਇਸ ਕੇਸ ਨੂੰ ਦੁਬਾਰੇ ਪ੍ਰੋਸੀਡ ਕੀਤਾ ਜਾਂਦਾ ਹੈ ਤਾਂ ਇਸ ਦੇ ਵਿੱਚ ਪਾਇਆ ਜਾਂਦਾ ਹੈ ਕਿ gupreet ronald ਤੇ ਭੁਪਿੰਦਰ ਸਿੰਘ ਗਿੱਲ ਹੀ ਇਹ ਸਭ ਦੇ ਅਸਲੀ ਦੋਸ਼ੀ ਆ ਤੇ ਉਹਨਾਂ ਨੂੰ 25 ਸਾਲ ਬਿਨਾਂ ਪਰੋਲ ਤੋਂ ਕੈਦ ਦੇ ਦਿੱਤੀ ਜਾਂਦੀ ਹੈ। ਤੇ ਇਹ ਕੈਦ ਤੋਂ ਬਾਅਦ ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਇਹ ਹੁਣ ਕਦੇ ਵੀ ਰੀ ਅਪੀਲ ਨਹੀਂ ਕਰ ਸਕਦੇ। ਇਸ ਤਰ੍ਹਾਂ ਕੇਸ ਖਤਮ ਹੋ ਜਾਂਦਾ ਹੈ ਜਗਤਾਰ ਕੌਰ ਗਿੱਲ ਦਾ, ਜਿਸ ਦਾ ਕੋਈ ਵੀ ਕਸੂਰ ਨਹੀਂ ਸੀ, ਪਰ ਉਸ ਨੂੰ ਦਰਦਨਾਕ ਮੌਤ ਦਾ ਸਾਹਮਣਾ ਕਰਨਾ ਪਿਆ। ਜੇ ਤੁਸੀਂ ਇੱਥੋਂ ਤੱਕ ਆ ਗਏ ਹੋ ਤਾਂ YouTube ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜਲਦ ਹੀ ਇਦਾਂ ਦੀ ਕੋਈ ਵੀਡੀਓ ਦੇ ਨਾਲ। ਧੰਨਵਾਦ।